ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਹਰ ਕੁੜੀ ਆਪਣੇ ਵਿਆਹ ਲਈ ਬਹੁਤ ਉਤਸ਼ਾਹਿਤ ਹੁੰਦੀ ਹੈ ਤੇ ਉਸ ਤੋਂ ਕਈ ਗੁਣਾ ਜ਼ਿਆਦਾ ਆਪਣੀ ਸੁਹਾਗਰਾਤ ਲਈ ਹੁੰਦੀ ਹੈ। ਇਸ ਰਾਤ ਲਈ ਬਹੁਤ ਸਾਰੇ ਸੁਪਨੇ ਲੈਂਦੀ ਹੈ। ਮੇਰੇ ਨਾਲ ਵੀ ਅਜਿਹਾ ਹੀ ਕੁਝ ਵਾਪਰਿਆ। ਮੇਰੇ ਵਿਆਹ ਨੂੰ ਤਿੰਨ ਦਿਨ ਹੋ ਗਏ ਸਨ, ਪਰ ਮੇਰਾ ਪਤੀ ਮੇਰੇ ਕਮਰੇ ਵਿੱਚ ਸੌਣ ਦੀ ਥਾਂ ਮੇਰੀ ਨਨਾਣ ਦੇ ਕਮਰੇ ਵਿੱਚ ਸੌਂਦਾ ਸੀ। ਜਦੋਂ ਵੀ ਮੈਂ ਪੁੱਛਦੀ ਤਾਂ ਉਹ ਮੈਨੂੰ ਕਹਿੰਦਾ, ਮੇਰੀ ਭੈਣ ਬਿਮਾਰੀ ਤੋਂ ਪੀੜਤ ਹੈ, ਰਾਤ ਨੂੰ ਉਹ ਆਪਣੀ ਜਾਨ ਲੈਣ ਦੀ ਕੋਸ਼ਿਸ਼ ਕਰਦੀ ਹੈ। ਇੱਕ ਰਾਤ ਅਚਾਨਕ ਮੈਂ ਆਪਣੀ ਨਨਾਣ ਦੇ ਕਮਰੇ ਵਿੱਚ ਗਈ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਉਹ ਤਾਂ ਮੇਰੀ ਨਨਾਣ। ਅੱਜ ਮੇਰਾ ਵਿਆਹ ਸੀ ਤੇ ਹਰ ਕੁੜੀ ਵਾਂਗ ਮੇਰੇ ਵੀ ਦਿਲ ਵਿੱਚ ਹਜ਼ਾਰਾਂ ਖੁਆਇਸ਼ਾਂ ਸੀ। ਮੈਂ ਤਾਂ ਬਸ ਇਹੀ ਚਾਹੁੰਦੀ ਸੀ ਕਿ ਮੇਰਾ ਪਤੀ ਬਹੁਤ ਹੀ ਪਿਆਰ ਮੁਹੱਬਤ ਤੇ ਇੱਜ਼ਤ ਕਰਨ ਵਾਲਾ ਹੋਵੇ। ਜਦੋਂ ਮੈਂ ਪਾਰਲਰ ਵਿੱਚ ਦੁਲਹਨ ਬਣ ਕੇ ਤਿਆਰ ਹੋਈ ਸੀ ਤਾਂ ਪਾਰਲਰ ਵਾਲੀ ਨੇ ਕਿਹਾ, ਅੱਜ ਤੂੰ ਬਹੁਤ ਸੋਹਣੀ ਲੱਗ ਰਹੀ ਹੈ, ਤੇਰਾ ਪਤੀ ਤੈਨੂੰ ਵੇਖ ਕੇ ਆਪਣਾ ਹੋਸ਼ ਗਵਾ ਲਵੇਗਾ, ਤੇਰਾ ਦੀਵਾਨਾ ਹੋ ਜਾਵੇਗਾ। ਇਹ ਸੁਣ ਕੇ ਮੈਨੂੰ ਸ਼ਰਮ ਮਹਿਸੂਸ ਹੋਈ। ਮੈਂ ਆਪਣੀਆਂ ਸਹੇਲੀਆਂ ਨਾਲ ਪਾਰਲਰ ਤੋਂ ਮੈਰਿਜ ਹਾਲ ਵੱਲ ਜਾ ਰਹੀ ਸੀ, ਜਦੋਂ ਸਿਗਨਲ ਤੇ ਕਾਰ ਰੁਕ ਗਈ। ਮੈਂ ਟਾਈਮ ਪਾਸ ਕਰਨ ਲਈ ਇੱਧਰ ਉੱਧਰ ਦੇਖਣ ਲੱਗੀ। ਜਦੋਂ ਮੈਂ ਨਾਲ ਵਾਲੀ ਕਾਰ ਵਿੱਚ ਦੇਖਿਆ ਤਾਂ ਮੈਂ ਬਹੁਤ ਹੈਰਾਨ ਹੋਈ। ਸਾਡੇ ਕੋਲ ਖੜ੍ਹੀ ਕਾਰ ਵਿੱਚ ਇੱਕ ਮੁੰਡਾ ਤੇ ਇੱਕ ਕੁੜੀ ਬੈਠੀ ਹੋਈ ਸੀ। ਹੈਰਾਨੀ ਵਾਲੀ ਗੱਲ ਇਹ ਨਹੀਂ ਸੀ ਕਿ ਕੋਈ ਮੁੰਡਾ ਕੁੜੀ ਬੈਠੇ ਸੀ, ਸਗੋਂ ਇਹ ਸੀ ਕਿ ਉਹ ਕੁੜੀ ਮੇਰੀ ਨਨਾਣ ਸੀ। ਮੇਰੀ ਨਨਾਣ ਨੂੰ ਤਾਂ ਇਸ ਸਮੇਂ ਮੈਰਿਜ ਹਾਲ ਵਿੱਚ ਹੋਣਾ ਚਾਹੀਦਾ ਸੀ, ਕਿਉਂਕਿ ਮੇਰੀ ਮਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਸੀ ਕਿ ਬਰਾਤ ਆ ਗਈ ਹੈ, ਤਾਂ ਉਹ ਇਸ ਸਮੇਂ ਇਸ ਮੁੰਡੇ ਨਾਲ ਇੱਥੇ ਕੀ ਕਰ ਰਹੀ ਹੈ ਤੇ ਫਿਰ ਇਹ ਮੁੰਡਾ ਕੌਣ ਹੈ? ਮੇਰੀ ਨਨਾਣ ਨੇ ਉਸ ਸਮੇਂ ਜੀਨਸ ਤੇ ਟੀ-ਸ਼ਰਟ ਪਾਈ ਹੋਈ ਸੀ ਤੇ ਜਿਸ ਤਰ੍ਹਾਂ ਉਹ ਆਰਾਮ ਨਾਲ ਬੈਠੀ ਸੀ, ਇਸ ਤੋਂ ਸਾਫ਼ ਪਤਾ ਲੱਗਦਾ ਸੀ ਕਿ ਮੇਰੀ ਨਨਾਣ ਦਾ ਵਿਆਹ ਤੇ ਆਉਣ ਦਾ ਕੋਈ ਇਰਾਦਾ ਨਹੀਂ ਸੀ। ਫਿਰ ਅਚਾਨਕ ਸਿਗਨਲ ਖੁੱਲ੍ਹਿਆ। ਮੈਂ ਸੋਚਿਆ ਸ਼ਾਇਦ ਉਸਨੇ ਵੀ ਮੈਨੂੰ ਦੇਖ ਲਿਆ ਹੈ, ਕਿਉਂਕਿ ਹੁਣ ਕਾਰ ਦੂਜੇ ਪਾਸੇ ਮੁੜ ਗਈ ਸੀ। ਮੈਂ ਬਹੁਤ ਪਰੇਸ਼ਾਨ ਸੀ। ਇਸੇ ਤਰ੍ਹਾਂ ਆਪਣੀ ਉਲਝਣ ਵਿੱਚ ਮੈਰਿਜ ਹਾਲ ਪਹੁੰਚੀ ਸੀ। ਬਰਾਤ ਆ ਗਈ ਸੀ। ਪੂਰਾ ਮੈਰਿਜ ਹਾਲ ਭਰਿਆ ਹੋਇਆ ਸੀ। ਵਿਆਹ ਦੀਆਂ ਰਸਮਾਂ ਸ਼ੁਰੂ ਹੋ ਗਈਆਂ ਸਨ। ਸਾਰਾ ਸਮਾਂ ਮੈਂ ਆਪਣੀ ਨਨਾਣ ਨੂੰ ਵੇਖਦੀ ਰਹੀ, ਪਰ ਉਹ ਮੈਨੂੰ ਕਿਤੇ ਵੀ ਨਹੀਂ ਦਿਸੀ ਸੀ। ਇਸ ਦਾ ਮਤਲਬ ਇਹ ਸੀ ਕਿ ਉਹ ਮੇਰੀਆਂ ਅੱਖਾਂ ਦਾ ਧੋਖਾ ਨਹੀਂ ਸੀ, ਮੈਂ ਸੱਚਮੁੱਚ ਉਸ ਨੂੰ ਦੇਖਿਆ ਸੀ। ਜਦੋਂ ਮੇਰਾ ਵਿਆਹ ਹੋ ਗਿਆ ਤਾਂ ਮੈਂ ਆਪਣੇ ਪਤੀ ਨੂੰ ਕਿਹਾ, ਆਪਣੀ ਭੈਣ ਨੂੰ ਬੁਲਾਓ, ਉਸ ਨੇ ਮੈਨੂੰ ਵਧਾਈ ਵੀ ਨਹੀਂ ਦਿੱਤੀ। ਮੇਰੇ ਪਤੀ ਨੇ ਕਿਹਾ, ਠੀਕ ਹੈ, ਮੈਂ ਉਸ ਨੂੰ ਲੈ ਕੇ ਆਉਂਦਾ ਹਾਂ, ਉਹ ਇੱਥੇ ਮਹਿਮਾਨਾਂ ਵਿੱਚ ਕਿਤੇ ਬੈਠੀ ਹੋਵੇਗੀ। ਮੈਨੂੰ ਯਕੀਨ ਸੀ ਕਿ ਉਹ ਨਹੀਂ ਲੱਭੇਗੀ, ਪਰ ਮੇਰੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਜਦੋਂ ਆਪਣੇ ਪਤੀ ਨਾਲ ਉਸ ਨੂੰ ਆਉਂਦਿਆਂ ਵੇਖਿਆ। ਉਸ ਸਮੇਂ ਉਹ ਕੋਈ ਹੋਰ ਕੁੜੀ ਵਰਗੀ ਲੱਗ ਰਹੀ ਸੀ। ਸੋਹਣਾ ਲਹਿੰਗਾ, ਹੱਥਾਂ ਵਿੱਚ ਮੇਲ ਖਾਂਦੀਆਂ ਚੂੜੀਆਂ ਨਾਲ ਪੂਰਾ ਮੇਕਅਪ ਦੇਖ ਕੇ ਇੰਜ ਲੱਗ ਰਿਹਾ ਸੀ ਕਿ ਉਸ ਕਾਰ ਵਿੱਚ ਇਹ ਸੀ ਜਾਂ ਫਿਰ ਕੋਈ ਹੋਰ।
ਪਰ ਮੇਰੇ ਦਿਲ ਵਿੱਚ ਸ਼ੱਕ ਤਾਂ ਸੀ, ਪਰ ਇਹ ਮੇਰੇ ਲਈ ਆਪਣੀ ਨਨਾਣ ਨੂੰ ਸਵਾਲ ਕਰਨ ਦਾ ਸਹੀ ਸਮਾਂ ਨਹੀਂ ਸੀ। ਇਸ ਲਈ ਮੈਂ ਮੁਸਕਰਾਈ ਤੇ ਉਸ ਨੂੰ ਮਿਲਣ ਲੱਗੀ, ਪਰ ਸ਼ੱਕ ਮੇਰੇ ਦਿਮਾਗ ਵਿੱਚ ਪੈ ਗਿਆ ਸੀ। ਜਦੋਂ ਵਿਦਾਈ ਦਾ ਸਮਾਂ ਆਇਆ ਤਾਂ ਮੇਰੀ ਨਨਾਣ ਨੇ ਕਿਹਾ, ਭਰਾ, ਤੁਸੀਂ ਭਾਬੀ ਨਾਲ ਇੱਕ ਕਾਰ ਵਿੱਚ ਚਲੇ ਜਾਓ, ਮੈਂ ਦੂਜੀ ਕਾਰ ਵਿੱਚ ਆਵਾਂਗੀ। ਇਸ ਤੋਂ ਪਹਿਲਾਂ ਕਿ ਮੇਰੀ ਨਨਾਣ ਕਿਸੇ ਹੋਰ ਕਾਰ ਵੱਲ ਵਧਦੀ, ਮੇਰੇ ਪਤੀ ਨੇ ਤੇਜ਼ੀ ਨਾਲ ਉਸ ਦਾ ਹੱਥ ਫੜਿਆ ਤੇ ਉਸ ਨੂੰ ਉਸੇ ਕਾਰ ਵਿੱਚ ਬਿਠਾ ਲਿਆ ਤੇ ਕਿਹਾ, ਤੁਸੀਂ ਜਾਣਦੇ ਹੋ ਮੈਂ ਤੁਹਾਨੂੰ ਦੋ ਮਿੰਟ ਲਈ ਵੀ ਆਪਣੀ ਨਜ਼ਰ ਤੋਂ ਦੂਰ ਨਹੀਂ ਰੱਖ ਸਕਦਾ। ਜੇ ਤੂੰ ਮੇਰੇ ਤੋਂ ਦੂਰ ਹੋ ਜਾਂਦੀ ਹੈ ਤਾਂ ਮੈਨੂੰ ਤੇਰੀ ਚਿੰਤਾ ਹੋਣ ਲੱਗਦੀ ਹੈ। ਮੇਰੀ ਨਨਾਣ ਮੁਸਕਰਾਉਂਦੀ ਹੋਈ ਕਾਰ ਦੇ ਅੰਦਰ ਬੈਠ ਗਈ। ਮੈਂ ਇਹ ਸਮਝਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਉਹਨਾਂ ਭੈਣ ਭਰਾਵਾਂ ਦੀਆਂ ਅੱਖਾਂ ਵਿੱਚ ਕੀ ਹੈ, ਉਹਨਾਂ ਵਿਚਕਾਰ ਕੀ ਚੱਲ ਰਿਹਾ ਹੈ, ਪਰ ਮੈਂ ਆਪਣੀ ਕੋਸ਼ਿਸ਼ ਵਿੱਚ ਅਸਫਲ ਰਹੀ। ਕਾਰ ਘਰ ਦੇ ਸਾਹਮਣੇ ਆ ਕੇ ਰੁਕ ਗਈ। ਮੇਰੀ ਨਨਾਣ ਮੈਨੂੰ ਕਮਰੇ ਵਿੱਚ ਛੱਡਣ ਆਈ। ਮੈਨੂੰ ਬੈੱਡ ਤੇ ਬਿਠਾਇਆ ਤੇ ਕਿਹਾ, ਭਰਾ ਨੂੰ ਅੱਜ ਰਾਤ ਇਸ ਕਮਰੇ ਵਿੱਚੋਂ ਬਾਹਰ ਨਾ ਜਾਣ ਦੇਣਾ, ਨਹੀਂ ਤਾਂ ਤੁਸੀਂ ਬਹੁਤ ਪਛਤਾਓਗੇ। ਮੈਂ ਉਸ ਦੇ ਅਜੀਬ ਬਿਆਨ ਤੋਂ ਹੈਰਾਨ ਰਹਿ ਗਈ ਸੀ, ਪਰ ਕੁਝ ਨਾ ਕਹਿ ਸਕੀ। ਬਸ ਚੁੱਪ ਹੀ ਰਹੀ ਤੇ ਸੋਚਣ ਲੱਗੀ, ਇਹ ਪਾਗਲ ਹੈ, ਵਿਆਹ ਦੀ ਪਹਿਲੀ ਰਾਤ ਕਿਹੜਾ ਪਤੀ ਆਪਣੀ ਪਤਨੀ ਨੂੰ ਛੱਡ ਕੇ ਜਾਂਦਾ ਹੈ? ਉਹ ਮੇਰੇ ਵੱਲ ਅਜੀਬ ਜਿਹੀ ਨਜ਼ਰਾਂ ਨਾਲ ਦੇਖ ਕੇ ਚਲੀ ਗਈ। ਕੁਝ ਦੇਰ ਬਾਅਦ ਮੇਰਾ ਪਤੀ ਅੰਦਰ ਆਇਆ। ਉਹ ਬਹੁਤ ਕਾਹਲੀ ਵਿੱਚ ਸੀ। ਉਸਨੇ ਕਮਰੇ ਵਿੱਚ ਆਉਂਦਿਆਂ ਹੀ ਅਲਮਾਰੀ ਵਿੱਚੋਂ ਇੱਕ ਡੱਬੀ ਕੱਢੀ ਤੇ ਮੈਨੂੰ ਦੇਣ ਤੋਂ ਬਾਅਦ ਉਸਨੇ ਕਿਹਾ, ਇਹ ਤੁਹਾਡਾ ਮੂੰਹ ਦਿਖਾਈ ਦਾ ਤੋਹਫ਼ਾ ਹੈ। ਮੈਂ ਹੁਣ ਜਾ ਰਿਹਾ ਹਾਂ, ਸਵੇਰੇ ਗੱਲ ਕਰਾਂਗੇ। ਉਹ ਗੱਲ ਖਤਮ ਕਰਕੇ ਚਲਿਆ ਗਿਆ ਤੇ ਮੈਂ ਸਦਮੇ ਵਿੱਚ ਬੈਠੀ ਰਹਿ ਗਈ। ਇਹ ਬਹੁਤ ਜਲਦੀ ਵਿੱਚ ਹੋ ਗਿਆ ਸੀ। ਮੈਨੂੰ ਕੁਝ ਕਹਿਣ ਦਾ ਮੌਕਾ ਵੀ ਨਹੀਂ ਮਿਲਿਆ। ਮੈਨੂੰ ਅਚਾਨਕ ਆਪਣੀ ਨਨਾਣ ਦੇ ਬੋਲ ਯਾਦ ਆ ਗਏ। ਉਸਨੇ ਕਿਹਾ ਸੀ ਕਿ ਤੁਸੀਂ ਆਪਣੇ ਪਤੀ ਨੂੰ ਆਪਣੇ ਕੋਲ ਰੱਖਣਾ, ਕਿਤੇ ਬਾਹਰ ਨਾ ਜਾਣ ਦਿਓ। ਇਸ ਦਾ ਮਤਲਬ ਉਸ ਨੂੰ ਪਤਾ ਸੀ ਕਿ ਅੱਜ ਰਾਤ ਮੇਰਾ ਪਤੀ ਬਾਹਰ ਜਾਣ ਵਾਲਾ ਹੈ, ਉਹ ਮੇਰੇ ਨਾਲ ਰਾਤ ਨਹੀਂ ਬਿਤਾਉਣ ਵਾਲਾ ਹੈ। ਇਹ ਸਾਰੇ ਸਵਾਲ ਮੇਰੇ ਮਨ ਵਿੱਚ ਆਉਂਦੇ ਰਹੇ ਤੇ ਸਾਰੇ ਇਹ ਸਵਾਲ ਮੈਨੂੰ ਪਰੇਸ਼ਾਨ ਕਰ ਰਹੇ ਸੀ। ਮੇਰੇ ਮਨ ਵਿੱਚ ਸ਼ੱਕ ਵੀ ਪੈਦਾ ਹੋ ਰਿਹਾ ਸੀ ਕਿ ਮੇਰੇ ਨਾਲ ਕੁਝ ਗਲਤ ਤਾਂ ਨਹੀਂ ਹੋਣ ਵਾਲਾ। ਮੈਂ ਇਸ ਪਰਿਵਾਰ ਨੂੰ ਅਜੇ ਤੱਕ ਠੀਕ ਤਰ੍ਹਾਂ ਜਾਣਦੀ ਵੀ ਨਹੀਂ ਸੀ। ਨਨਾਣ ਨਾਲ ਵੀ ਤਿੰਨ ਚਾਰ ਵਾਰ ਮਿਲੀ ਸੀ। ਮੈਂ ਉਸ ਨੂੰ ਅਜੇ ਤੱਕ ਸਮਝ ਨਹੀਂ ਸਕੀ ਸੀ। ਦੂਜੇ ਪਾਸੇ ਅੰਕਿਤ ਸੀ। ਉਸ ਨੂੰ ਮੇਰੇ ਕੋਲ ਬੈਠਣਾ ਚਾਹੀਦਾ ਸੀ। ਅੱਜ ਸਾਡੇ ਵਿਆਹ ਦੀ ਪਹਿਲੀ ਰਾਤ ਸੀ। ਉਹ ਮੇਰੇ ਨਾਲ ਪਿਆਰ ਦੀਆਂ ਗੱਲਾਂ ਕਰਦਾ, ਜਦੋਂ ਕਿ ਉਹ ਮੈਨੂੰ ਛੱਡ ਕੇ ਪਤਾ ਨਹੀਂ ਕਿੱਥੇ ਚਲਾ ਗਿਆ ਸੀ। ਅਜਿਹਾ ਉਦੋਂ ਹੀ ਹੁੰਦਾ ਹੈ ਜਦੋਂ ਕਿਸੇ ਵਿਅਕਤੀ ਦਾ ਹੋਰ ਔਰਤ ਨਾਲ ਚੱਕਰ ਹੁੰਦਾ ਹੈ। ਮੈਂ ਸਾਰੀ ਰਾਤ ਪਰੇਸ਼ਾਨੀ ਵਿੱਚ ਕੱਟੀ। ਮੈਂ ਆਪਣੇ ਪਤੀ ਨੂੰ ਉਡੀਕਦੀ ਰਹੀ, ਪਰ ਉਹ ਨਹੀਂ ਆਇਆ। ਸਵੇਰੇ ਛੇ ਵਜੇ ਮੈਂ ਜਾ ਕੇ ਆਪਣੀ ਨਨਾਣ ਨੂੰ ਪੁੱਛਣ ਬਾਰੇ ਸੋਚਿਆ। ਉਸ ਨੂੰ ਜ਼ਰੂਰ ਪਤਾ ਹੋਵੇਗਾ ਕਿ ਉਸ ਦਾ ਭਰਾ ਕਿੱਥੇ ਹੈ।
ਮੈਂ ਆਪਣੀ ਨਨਾਣ ਦੇ ਕਮਰੇ ਦੇ ਦਰਵਾਜ਼ੇ ਤੇ ਦਸਤਕ ਦਿੱਤੀ ਤਾਂ ਮੇਰਾ ਚਿਹਰਾ ਫਿੱਕਾ ਪੈ ਗਿਆ ਜਦੋਂ ਮੈਂ ਦੇਖਿਆ ਕਿ ਦਰਵਾਜ਼ਾ ਤਾਂ ਮੇਰੇ ਪਤੀ ਅੰਕਿਤ ਨੇ ਖੋਲ੍ਹਿਆ ਸੀ। ਮੈਂ ਪੂਰੀ ਤਰ੍ਹਾਂ ਹੈਰਾਨ ਰਹਿ ਗਈ। ਉਹ ਆਪਣੀ ਭੈਣ ਦੇ ਕਮਰੇ ਵਿੱਚ ਕੀ ਕਰ ਰਿਹਾ ਸੀ? ਮੇਰੇ ਚਿਹਰੇ ਦੇ ਹਾਵ-ਭਾਵ ਇੱਕਦਮ ਬਦਲ ਗਏ ਸੀ। ਮੈਂ ਗੁੱਸੇ ਨਾਲ ਬਿਨਾਂ ਕੁਝ ਕਹੇ ਆਪਣੇ ਕਮਰੇ ਵਿੱਚ ਆ ਗਈ। ਉਸ ਸਮੇਂ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ ਕਿ ਉਹ ਆਪਣੀ ਭੈਣ ਦੇ ਕਮਰੇ ਵਿੱਚ ਕਿਉਂ ਹੈ। ਮੈਨੂੰ ਗਲਤ ਨਹੀਂ ਸੋਚਣਾ ਚਾਹੀਦਾ ਸੀ। ਮੈਂ ਆਪਣੇ ਮਨ ਵਿੱਚੋਂ ਸਾਰੇ ਗਲਤ ਵਿਚਾਰ ਆਪਣੇ ਦਿਲ ਵਿੱਚ ਨਹੀਂ ਲਿਆਉਣਾ ਚਾਹੁੰਦੀ ਸੀ, ਪਰ ਹਾਲਾਤ ਮੇਰੇ ਮਨ ਵਿੱਚ ਸ਼ੱਕ ਪੈਦਾ ਕਰ ਰਹੇ ਸੀ। ਅੰਕਿਤ ਮੇਰੇ ਪਿੱਛੇ ਆਇਆ ਤੇ ਕਹਿਣ ਲੱਗਾ, ਮੇਰੀ ਭੈਣ ਬਿਮਾਰ ਹੈ। ਉਹ ਥੋੜ੍ਹੀ ਦਿਮਾਗੀ ਮਰੀਜ਼ ਵੀ ਹੈ। ਉਸ ਨੂੰ ਰਾਤ ਨੂੰ ਦੌਰੇ ਪੈਂਦੇ ਹਨ ਤੇ ਅਕਸਰ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਂਦੀ ਹੈ। ਇਸ ਲਈ ਮੈਨੂੰ ਰਾਤ ਨੂੰ ਉਸ ਦੇ ਨਾਲ ਰਹਿਣਾ ਪੈਂਦਾ ਹੈ। ਜਦੋਂ ਅੰਕਿਤ ਨੇ ਮੈਨੂੰ ਇਹ ਦੱਸਿਆ ਤਾਂ ਮੈਨੂੰ ਸ਼ਰਮ ਮਹਿਸੂਸ ਹੋਈ ਕਿ ਉਹ ਇੰਨਾ ਵਧੀਆ ਤੇ ਦੇਖਭਾਲ ਕਰਨ ਵਾਲਾ ਵਿਅਕਤੀ ਹੈ ਤੇ ਮੈਂ ਉਸ 'ਤੇ ਸ਼ੱਕ ਕਰ ਰਹੀ ਸੀ। ਕੁਝ ਸਮੇਂ ਬਾਅਦ ਉਸ ਦੀ ਭੈਣ ਵੀ ਜਾਗ ਪਈ ਤੇ ਸਾਰਾ ਦਿਨ ਮੇਰੇ ਕੋਲ ਰਹੀ ਸੀ। ਘਰ ਵਿੱਚ ਬਹੁਤ ਸਾਰੇ ਮਹਿਮਾਨ ਆਏ ਹੋਏ ਸੀ ਕਿਉਂਕਿ ਵਿਆਹ ਦੀਆਂ ਕੁਝ ਹੋਰ ਰਸਮਾਂ ਅਜੇ ਬਾਕੀ ਸੀ। ਮੇਰੀ ਮੂੰਹ ਦਿਖਾਈ ਹੋਣੀ ਸੀ। ਮੇਰੀ ਨਨਾਣ ਮਹਿਮਾਨਾਂ ਨਾਲ ਖੁਸ਼ ਹੋ ਕੇ ਗੱਲਾਂ ਕਰ ਰਹੀ ਸੀ। ਅਜਿਹਾ ਬਿਲਕੁਲ ਨਹੀਂ ਲੱਗਦਾ ਸੀ ਕਿ ਉਹ ਮਾਨਸਿਕ ਤੌਰ ਤੇ ਬਿਮਾਰ ਹੋ ਸਕਦੀ ਹੈ। ਫਿਰ ਰਾਤ ਨੂੰ ਅੰਕਿਤ ਇਹ ਕਹਿ ਕੇ ਕਮਰੇ 'ਚੋਂ ਬਾਹਰ ਚਲਾ ਗਿਆ ਕਿ ਮੈਨੂੰ ਆਪਣੀ ਭੈਣ ਦੇ ਕਮਰੇ 'ਚ ਸੌਣਾ ਪਵੇਗਾ। ਉਹ ਉੱਥੋਂ ਚਲਾ ਗਿਆ ਤੇ ਮੈਂ ਸੋਚਣ ਲੱਗੀ ਕਿ ਜੇਕਰ ਉਸਨੇ ਆਪਣੀ ਭੈਣ ਦਾ ਹੀ ਖਿਆਲ ਰੱਖਣਾ ਸੀ ਤਾਂ ਫਿਰ ਉਸਨੇ ਮੇਰੇ ਨਾਲ ਵਿਆਹ ਕਿਉਂ ਕੀਤਾ? ਅਜਿਹਾ ਕਦੋਂ ਤੱਕ ਚੱਲੇਗਾ? ਮੈਂ ਦੋ ਦਿਨਾਂ ਦੀ ਹੀ ਦੁਲਹਨ ਸੀ। ਮੇਰੀ ਵੀ ਕੁਝ ਇੱਛਾ ਸੀ, ਪਰ ਅੰਕਿਤ ਨੇ ਮੇਰੀਆਂ ਇੱਛਾਵਾਂ ਦੀ ਪਰਵਾਹ ਨਹੀਂ ਕੀਤੀ। ਤੀਸਰੀ ਰਾਤ ਵੀ ਅੰਕਿਤ ਆਪਣੀ ਭੈਣ ਦੇ ਕਮਰੇ ਵਿੱਚ ਜਾ ਕੇ ਸੌਂ ਗਿਆ। ਅੱਜ ਤੀਸਰਾ ਦਿਨ ਸੀ ਤੇ ਮੈਂ ਇਸ ਸਭ ਤੋਂ ਤੰਗ ਆ ਗਈ ਸੀ। ਮੈਨੂੰ ਉਸ ਸਮੇਂ ਬਹੁਤ ਗੁੱਸਾ ਆਇਆ। ਮੈਂ ਬੈੱਡ ਤੇ ਪਾਸੇ ਮਾਰਦੀ ਰਹੀ, ਪਰ ਮੈਨੂੰ ਨੀਂਦ ਨਹੀਂ ਆ ਰਹੀ ਸੀ। ਰਾਤ ਦੇ ਬਾਰਾਂ ਵਜੇ ਮੈਂ ਆਪਣੀ ਨਨਾਣ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ, ਪਰ ਸ਼ਾਇਦ ਉਹ ਦੋਵੇਂ ਸੁੱਤੇ ਪਏ ਸੀ ਤੇ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਮੈਨੂੰ ਬਹੁਤ ਗੁੱਸਾ ਆ ਰਿਹਾ ਸੀ। ਬਹੁਤ ਦੇਰ ਤੱਕ ਦਰਵਾਜ਼ਾ ਖੜਕਾਉਣ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਆ ਗਈ। ਸਵੇਰੇ ਜਦੋਂ ਅੰਕਿਤ ਕਮਰੇ ਵਿੱਚ ਆਇਆ ਤਾਂ ਮੈਂ ਉਸ ਨੂੰ ਧੱਕਾ ਦੇ ਕੇ ਪੁੱਛਿਆ ਕਿ ਤੁਸੀਂ ਬੀਤੀ ਰਾਤ ਦਰਵਾਜ਼ਾ ਕਿਉਂ ਨਹੀਂ ਖੋਲ੍ਹਿਆ? ਤਾਂ ਮੈਨੂੰ ਤਸੱਲੀ ਦਿੰਦੇ ਹੋਏ ਉਸਨੇ ਕਿਹਾ ਕਿ ਮੈਂ ਗੂੜ੍ਹੀ ਨੀਂਦ ਵਿੱਚ ਸੀ, ਇਸ ਲਈ ਪਤਾ ਨਹੀਂ ਲੱਗ ਸਕਿਆ। ਮੈਂ ਅੰਕਿਤ ਨੂੰ ਕਿਹਾ ਕਿ ਤੁਸੀਂ ਆਪਣੀ ਭੈਣ ਦੇ ਕਮਰੇ ਵਿੱਚ ਸੌਂਦੇ ਹੋ ਤਾਂ ਦਰਵਾਜ਼ਾ ਕਿਉਂ ਬੰਦ ਕਰਦੇ ਹੋ? ਦਰਵਾਜ਼ੇ ਨੂੰ ਖੁੱਲ੍ਹਾ ਰੱਖਿਆ ਕਰੋ। ਮੇਰੇ ਸਵਾਲ ਤੇ ਉਹ ਭੜਕ ਗਿਆ ਤੇ ਪੂਰੀ ਤਰ੍ਹਾਂ ਘਬਰਾ ਗਿਆ। ਉਸਨੇ ਕਿਹਾ, ਮੈਂ ਤੁਹਾਨੂੰ ਦੱਸਿਆ ਸੀ ਕਿ ਉਹ ਮਾਨਸਿਕ ਰੋਗੀ ਹੈ ਤੇ ਉਸ ਨੂੰ ਦੌਰੇ ਪੈਂਦੇ ਹਨ, ਇਸ ਲਈ ਉਸ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਮੈਂ ਕਮਰੇ ਨੂੰ ਤਾਲਾ ਲਗਾ ਲੈਂਦਾ ਹਾਂ। ਪਰ ਮੈਂ ਕਿਸੇ ਦੀ ਵੀ ਤਰ੍ਹਾਂ ਅੰਕਿਤ ਦਾ ਪਿੱਛਾ ਛੱਡਣ ਲਈ ਤਿਆਰ ਨਹੀਂ ਸੀ। ਮੈਂ ਕਿਹਾ ਕਿ ਜੇ ਤੁਹਾਨੂੰ ਇਹੀ ਡਰ ਹੈ ਤਾਂ ਮੈਂ ਤੁਹਾਡੀ ਭੈਣ ਨਾਲ ਸੌਂ ਜਾਵਾਂਗੀ, ਮੈਂ ਉਸ ਦਾ ਖਿਆਲ ਰੱਖਾਂਗੀ, ਤੁਸੀਂ ਆਪਣੇ ਕਮਰੇ ਵਿੱਚ ਰਹੋ। ਮੇਰੇ ਇਹ ਕਹਿਣ ਤੇ ਅੰਕਿਤ ਦਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ।
ਉਸ ਕੋਲ ਕਹਿਣ ਲਈ ਕੁਝ ਨਹੀਂ ਬਚਿਆ। ਫਿਰ ਅਚਾਨਕ ਉਹ ਬੋਲਿਆ, ਜਦੋਂ ਤੱਕ ਮੇਰੀ ਭੈਣ ਠੀਕ ਨਹੀਂ ਹੋ ਜਾਂਦੀ, ਮੈਂ ਉਸ ਕੋਲ ਕਿਸੇ ਨੂੰ ਨਹੀਂ ਰਹਿਣ ਦੇ ਸਕਦਾ। ਮੈਂ ਰੋਣ ਲੱਗ ਪਈ। ਅੰਕਿਤ ਨੇ ਮੈਨੂੰ ਚੁੱਪ ਵੀ ਨਾ ਕਰਾਇਆ ਤੇ ਚਲਾ ਗਿਆ। ਕੁਝ ਦੇਰ ਬਾਅਦ ਮੇਰੀ ਨਨਾਣ ਮੇਰੇ ਕਮਰੇ ਵਿੱਚ ਆਈ ਤੇ ਮੈਨੂੰ ਚੁੱਪ ਕਰਵਾਉਂਦੇ ਹੋਏ ਬੋਲੀ, ਮੈਂ ਭਰਾ ਨੂੰ ਕਿਹਾ ਸੀ ਕਿ ਭਾਬੀ ਦਰਵਾਜ਼ੇ ਤੇ ਆਈ ਹੈ, ਦਰਵਾਜ਼ਾ ਖੋਲ੍ਹ ਦਿਓ, ਪਰ ਭਰਾ ਨੇ ਮਨ੍ਹਾ ਕਰ ਦਿੱਤਾ ਸੀ। ਮੇਰੀ ਨਨਾਣ ਬਹੁਤ ਡਰੀ ਹੋਈ ਲੱਗ ਰਹੀ ਸੀ। ਮੈਂ ਪੁੱਛਿਆ, ਤੈਨੂੰ ਰਾਤ ਨੂੰ ਦੌਰੇ ਪੈਂਦੇ ਹਨ, ਇਸੇ ਲਈ ਤੇਰਾ ਭਰਾ ਤੁਹਾਡੇ ਕਮਰੇ ਵਿੱਚ ਸੌਂਦਾ ਹੈ? ਮੇਰੀ ਗੱਲ ਸੁਣ ਕੇ ਉਸਦੇ ਚਿਹਰੇ ਤੇ ਹੈਰਾਨੀ ਸੀ। ਉਹ ਮੈਨੂੰ ਕੁਝ ਕਹਿਣਾ ਚਾਹੁੰਦੀ ਸੀ, ਪਰ ਉਹ ਕੁਝ ਨਾ ਬੋਲੀ ਤੇ ਰੋਂਦੀ ਹੋਈ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਉਸ ਦਾ ਰਵੱਈਆ ਬਿਲਕੁਲ ਨਹੀਂ ਸਮਝ ਸਕੀ। ਕੀ ਰਾਜ ਸੀ? ਮੇਰਾ ਪਤੀ ਘਰ ਹੀ ਸੀ। ਮੇਰੇ ਨਾਲ ਰਹਿਣ ਦੀ ਥਾਂ ਹਰ ਸਮੇਂ ਆਪਣੀ ਭੈਣ ਦੇ ਪਿੱਛੇ ਰਹਿੰਦਾ ਸੀ। ਇੱਥੋਂ ਤੱਕ ਜਦੋਂ ਮੇਰੀ ਇੱਕ ਸਹੇਲੀ ਨੇ ਮੈਨੂੰ ਤੇ ਅੰਕਿਤ ਨੂੰ ਪਾਰਟੀ ਵਿੱਚ ਬੁਲਾਇਆ ਤਾਂ ਅੰਕਿਤ ਕਹਿਣ ਲੱਗਾ ਕਿ ਤੁਸੀਂ ਇਕੱਲੇ ਚਲੇ ਜਾਓ ਤੇ ਜੇਕਰ ਮੇਰਾ ਜਾਣਾ ਇੰਨਾ ਜ਼ਰੂਰੀ ਹੈ ਤਾਂ ਮੇਰੀ ਭੈਣ ਵੀ ਮੇਰੇ ਨਾਲ ਜਾਵੇਗੀ। ਮੈਂ ਬਹੁਤ ਹੈਰਾਨ ਹੋਈ, ਪਰ ਮੈਂ ਸੋਚਿਆ ਕੋਈ ਗੱਲ ਨਹੀਂ, ਚਲੋ ਇਸ ਦੀ ਭੈਣ ਨੂੰ ਵੀ ਨਾਲ ਲੈ ਚੱਲਦੇ ਹਾਂ। ਪਰ ਮੇਰੀ ਨਨਾਣ ਜਾਣ ਨੂੰ ਤਿਆਰ ਨਹੀਂ ਸੀ। ਮੇਰੀ ਨਨਾਣ ਨੇ ਮੈਨੂੰ ਇਸ਼ਾਰਾ ਵੀ ਕੀਤਾ ਕਿ ਮੈਨੂੰ ਨਾਲ ਨਾ ਲੈ ਕੇ ਜਾਓ, ਮੇਰੇ ਭਰਾ ਨਾਲ ਚਲੇ ਜਾਵੋ। ਮੈਂ ਅੰਕਿਤ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਅੰਕਿਤ ਨਹੀਂ ਮੰਨਿਆ ਤੇ ਉਸ ਨੂੰ ਨਾਲ ਲੈ ਕੇ ਹੀ ਪਾਰਟੀ ਤੇ ਗਿਆ। ਮੈਨੂੰ ਪਤਾ ਲੱਗ ਗਿਆ ਸੀ ਕਿ ਮੇਰੀ ਨਨਾਣ ਮੇਰੇ ਪਤੀ ਤੋਂ ਬਹੁਤ ਡਰਦੀ ਹੈ ਤੇ ਮੈਂ ਇਹ ਵੀ ਨੋਟ ਕੀਤਾ ਸੀ ਕਿ ਅੰਕਿਤ ਮੇਰੀ ਨਨਾਣ ਤੇ ਬਹੁਤ ਸਖਤੀ ਰੱਖਦਾ ਹੈ। ਉਸ ਕੋਲ ਆਪਣਾ ਮੋਬਾਈਲ ਤੱਕ ਨਹੀਂ ਸੀ ਤੇ ਉਸ ਨੂੰ ਘਰੋਂ ਬਾਹਰ ਜਾਣ ਦੀ ਵੀ ਇਜਾਜ਼ਤ ਨਹੀਂ ਸੀ। ਸਾਰਾ ਦਿਨ ਤੇ ਸਾਰੀ ਰਾਤ ਮੇਰਾ ਪਤੀ ਉਸ ਦੇ ਅੱਗੇ ਪਿੱਛੇ ਹੀ ਘੁੰਮਦਾ ਰਹਿੰਦਾ ਸੀ। ਇੰਜ ਲੱਗਦਾ ਸੀ ਜਿਵੇਂ ਉਹ ਮੈਨੂੰ ਘਰ ਵਿੱਚ ਲਿਆ ਕੇ ਭੁੱਲ ਗਿਆ ਹੋਵੇ। ਇੱਕ ਦਿਨ ਮੈਂ ਅੰਕਿਤ ਨੂੰ ਕਿਹਾ ਕਿ ਤੁਹਾਡੀ ਭੈਣ ਨੂੰ ਦੌਰੇ ਪੈਂਦੇ ਹਨ, ਤਾਂ ਉਸ ਨੂੰ ਡਾਕਟਰ ਕੋਲ ਲੈ ਚੱਲੀਏ। ਅੰਕਿਤ ਨੇ ਕਿਹਾ, ਤੈਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ, ਮੈਂ ਉਸ ਨੂੰ ਦਵਾਈ ਖਵਾ ਰਿਹਾ ਹਾਂ, ਉਸ ਦਾ ਇਲਾਜ ਚੱਲ ਰਿਹਾ ਹੈ। ਇੱਕ ਦਿਨ ਦੋਵੇਂ ਭੈਣ ਭਰਾ ਕਿਤੇ ਗਏ ਹੋਏ ਸੀ ਤੇ ਮੈਨੂੰ ਅਚਾਨਕ ਆਪਣੀ ਨਨਾਣ ਦੇ ਕਮਰੇ ਦੀ ਤਲਾਸ਼ੀ ਲੈਣ ਦਾ ਖਿਆਲ ਆਇਆ। ਜਦੋਂ ਮੈਂ ਉਸ ਦੇ ਕਮਰੇ ਵਿੱਚ ਗਈ ਤਾਂ ਨਾ ਕੋਈ ਦਵਾਈ ਮਿਲੀ ਤੇ ਨਾ ਹੀ ਕੋਈ ਰਿਪੋਰਟ ਮਿਲੀ। ਫਿਰ ਕਿਉਂ ਮੇਰਾ ਪਤੀ ਮੈਨੂੰ ਝੂਠ ਬੋਲ ਰਿਹਾ ਸੀ ਕਿ ਉਹ ਉਸ ਦਾ ਇਲਾਜ ਕਰਵਾ ਰਿਹਾ ਹੈ? ਜੇ ਅਜਿਹਾ ਹੁੰਦਾ ਤਾਂ ਕਮਰੇ ਵਿੱਚ ਕੁਝ ਅਜਿਹਾ ਜ਼ਰੂਰ ਮਿਲਦਾ ਜਿਸ ਤੋਂ ਪਤਾ ਲੱਗਦਾ ਕਿ ਮੇਰੀ ਨਨਾਣ ਨੂੰ ਦੌਰੇ ਪੈਂਦੇ ਹਨ। ਹੁਣ ਮੈਨੂੰ ਅੰਕਿਤ ਤੇ ਸ਼ੱਕ ਹੋਣ ਲੱਗਾ ਸੀ। ਮੈਂ ਸੋਚਣ ਲੱਗੀ ਕਿ ਹੁਣ ਮੈਂ ਕੀ ਕਰਾਂ। ਮੈਂ ਉਸ ਦੇ ਕਮਰੇ ਦੀ ਚਾਬੀ ਰੱਖ ਲਈ ਤੇ ਕਮਰੇ ਵਿੱਚ ਆ ਗਈ। ਸ਼ਾਮ ਨੂੰ ਜਿਵੇਂ ਹੀ ਦੋਵੇਂ ਵਾਪਸ ਆਏ ਤਾਂ ਮੇਰੇ ਪਤੀ ਨੇ ਮੈਨੂੰ ਕਿਹਾ, ਹੁਣ ਤੁਹਾਡੀ ਪਰੇਸ਼ਾਨੀ ਬਹੁਤ ਜਲਦੀ ਖਤਮ ਹੋਣ ਵਾਲੀ ਹੈ, ਬਸ ਕੁਝ ਦਿਨਾਂ ਦੀ ਗੱਲ ਹੈ। ਮੇਰੀ ਨਨਾਣ ਦੇ ਚਿਹਰੇ ਤੋਂ ਲੱਗ ਰਿਹਾ ਸੀ ਜਿਵੇਂ ਉਹ ਬਹੁਤ ਦੇਰ ਤੱਕ ਰੋਂਦੀ ਰਹੀ ਹੋਵੇ। ਰਾਤ ਨੂੰ ਫਿਰ ਅੰਕਿਤ ਆਪਣੇ ਭੈਣ ਦੇ ਕਮਰੇ ਵਿੱਚ ਚਲਾ ਗਿਆ, ਪਰ ਮੈਂ ਸੋਚ ਲਿਆ ਸੀ ਕਿ ਮੈਂ ਸਾਰੀ ਸੱਚਾਈ ਦਾ ਪਤਾ ਕਰਕੇ ਰਹਾਂਗੀ। ਆਖਿਰ ਮੇਰਾ ਪਤੀ ਤੇ ਮੇਰੀ ਨਨਾਣ ਬੰਦ ਕਮਰੇ ਵਿੱਚ ਇਕੱਲੇ ਕੀ ਕਰਦੇ ਹਨ? ਮੈਂ ਚਾਬੀ ਲੁਕੋਈ ਸੀ। ਮੈਂ ਝੱਟ ਚਾਬੀ ਕੱਢ ਲਈ ਤੇ ਰਾਤ ਦੇ ਦੋ ਵਜ ਚੁੱਕੇ ਸੀ। ਮੈਂ ਝੱਟ ਕਮਰੇ ਦਾ ਤਾਲਾ ਖੋਲ੍ਹ ਕੇ ਅੰਦਰ ਚਲੀ ਗਈ। ਸਾਹਮਣੇ ਦਾ ਨਜ਼ਾਰਾ ਦੇਖ ਕੇ ਮੇਰਾ ਸਾਹ ਬੰਦ ਹੋ ਗਿਆ। ਮੈਂ ਦੇਖਿਆ ਕਿ ਮੇਰੇ ਪਤੀ ਨੇ ਮੇਰੀ ਨਨਾਣ ਨੂੰ ਰੱਸੀ ਨਾਲ ਬੰਨ੍ਹਿਆ ਹੋਇਆ ਸੀ ਤੇ ਉਸ ਦਾ ਸਿਰ ਆਪਣੇ ਮੋਢੇ ਤੇ ਰੱਖ ਕੇ ਸੁੱਤਾ ਪਿਆ ਸੀ। ਮੇਰੀ ਨਨਾਣ ਸ਼ਾਇਦ ਜਾਗ ਰਹੀ ਸੀ। ਮੈਨੂੰ ਦੇਖ ਕੇ ਉਸਨੇ ਇਸ਼ਾਰਾ ਕਰਕੇ ਮੈਨੂੰ ਬਾਹਰ ਜਾਣ ਲਈ ਕਿਹਾ। ਮੈਂ ਉਸ ਨੂੰ ਦੇਖ ਕੇ ਦੰਗ ਰਹਿ ਗਈ ਸੀ। ਮੈਂ ਚਾਹਿਆ ਅੰਕਿਤ ਨੂੰ ਉਠਾ ਕੇ ਪੁੱਛਾਂ ਇਹ ਸਭ ਕੀ ਹੈ, ਪਰ ਜਦੋਂ ਮੇਰੀ ਨਨਾਣ ਨੇ ਮੇਰੇ ਸਾਹਮਣੇ ਹੱਥ ਜੋੜੇ ਤਾਂ ਮੈਂ ਬਾਹਰ ਨਿਕਲ ਗਈ। ਮੈਂ ਆਪਣੀ ਨਨਾਣ ਦੀ ਹਾਲਤ ਦੇਖ ਕੇ ਸੋਚੀਂ ਪੈ ਗਈ ਸੀ। ਹੁਣ ਮੈਨੂੰ ਮੇਰੀ ਨਨਾਣ ਦਿਮਾਗੀ ਤੌਰ ਤੇ ਬਿਮਾਰ ਨਹੀਂ, ਮੇਰਾ ਪਤੀ ਮਾਨਸਿਕ ਤੌਰ ਤੇ ਬਿਮਾਰ ਜਾਪਦਾ ਸੀ। ਮੈਂ ਸਾਰੀ ਰਾਤ ਸੌਂ ਨਹੀਂ ਸਕੀ। ਮੇਰੇ ਦਿਮਾਗ ਵਿੱਚ ਹਜ਼ਾਰਾਂ ਸਵਾਲ ਚੱਲ ਰਹੇ ਸੀ। ਮੈਂ ਅੰਕਿਤ ਤੋਂ ਪੁੱਛਣਾ ਚਾਹੁੰਦੀ ਸੀ ਕਿ ਉਸਨੇ ਆਪਣੀ ਭੈਣ ਨੂੰ ਕਿਉਂ ਬੰਨ੍ਹ ਕੇ ਰੱਖਿਆ ਹੈ। ਸਾਰੀ ਰਾਤ ਇਸੇ ਉਲਝਣ ਵਿੱਚ ਲੰਘ ਗਈ। ਸਵੇਰ ਹੁੰਦੇ ਹੀ ਮੈਂ ਬਹਾਨਾ ਬਣਾ ਕੇ ਆਪਣੀ ਨਨਾਣ ਨੂੰ ਬੁਲਾ ਲਿਆ ਤੇ ਉਸ ਨੂੰ ਰਾਤ ਬਾਰੇ ਪੁੱਛਿਆ ਤਾਂ ਮੇਰੀ ਨਨਾਣ ਮੇਰੇ ਗੱਲ ਸੁਣ ਕੇ ਰੋਣ ਲੱਗ ਪਈ ਤੇ ਕਹਿਣ ਲੱਗੀ, ਜਦੋਂ ਤੋਂ ਮੰਮੀ ਡੈਡੀ ਇਸ ਦੁਨੀਆ ਤੋਂ ਚਲੇ ਗਏ ਹਨ, ਮੇਰੇ ਭਰਾ ਦਾ ਮੇਰੇ ਪ੍ਰਤੀ ਰਵੱਈਆ ਬਦਲ ਗਿਆ ਹੈ। ਉਹ ਸਾਰੀ ਜਾਇਦਾਦ ਨੂੰ ਆਪਣੀ ਸਮਝਦਾ ਹੈ ਤੇ ਮੈਨੂੰ ਰੋਜ਼ ਮੇਰੇ ਹਿੱਸੇ ਦੀ ਦੌਲਤ ਆਪਣੇ ਨਾਂ ਕਰਨ ਬਾਰੇ ਕਹਿੰਦਾ ਹੈ। ਮੇਰੇ ਪਿਤਾ ਨੇ ਸਾਰੀ ਦੌਲਤ ਸਾਡੇ ਦੋਵਾਂ ਭੈਣ ਭਰਾ ਦੇ ਨਾਂ ਕੀਤੀ ਹੈ। ਜੇਕਰ ਮੈਂ ਇਨਕਾਰ ਕਰਦੀ ਹਾਂ ਤਾਂ ਉਹ ਮੈਨੂੰ ਕੁੱਟਦਾ ਤੇ ਤੰਗ ਕਰਦਾ ਹੈ। ਰਾਤ ਨੂੰ ਉਹ ਮੈਨੂੰ ਰੱਸੀਆਂ ਨਾਲ ਬੰਨ੍ਹ ਦਿੰਦਾ ਹੈ। ਉਹ ਮੈਨੂੰ ਹਰ ਪਲ ਤਕਲੀਫ ਦਿੰਦਾ ਹੈ, ਜਿਸ ਨਾਲ ਮੈਂ ਡਰ ਜਾਵਾਂ ਤੇ ਆਪਣੀ ਜਾਇਦਾਦ ਦਾ ਹਿੱਸਾ ਉਸਦੇ ਨਾਮ ਕਰ ਦੇਵਾਂ। ਪਰ ਮੈਂ ਅਜਿਹਾ ਬਿਲਕੁਲ ਨਹੀਂ ਕਰਾਂਗੀ। ਜੇ ਮੈਂ ਆਪਣੇ ਭਰਾ ਨੂੰ ਸਾਰੀ ਜਾਇਦਾਦ ਦੇ ਵੀ ਦਿੱਤੀ ਤਾਂ ਵੀ ਭਰਾ ਉਸ ਨੂੰ ਨਹੀਂ ਰੱਖੇਗਾ। ਮੇਰਾ ਭਰਾ ਗਲਤ ਆਦਤਾਂ ਵਿੱਚ ਲੱਗਾ ਹੋਇਆ ਹੈ। ਉਹ ਆਪਣੀ ਸਾਰੀ ਦੌਲਤ ਬਰਬਾਦ ਕਰ ਦੇਵੇਗਾ। ਆਪਣੀ ਨਨਾਣ ਦੇ ਮੂੰਹੋਂ ਇਹ ਸਾਰੀਆਂ ਗੱਲਾਂ ਸੁਣ ਕੇ ਮੈਨੂੰ ਚੱਕਰ ਆ ਗਏ। ਮੇਰੀਆਂ ਨਸਾਂ ਫਟਣ ਲੱਗ ਪਈਆਂ। ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਮੇਰਾ ਪਤੀ ਇੰਨਾ ਗੰਦਾ ਆਦਮੀ ਹੋ ਸਕਦਾ ਹੈ। ਜੇਕਰ ਮੈਂ ਰਾਤ ਨੂੰ ਇਹ ਸਭ ਆਪਣੀਆਂ ਅੱਖਾਂ ਨਾਲ ਨਾ ਦੇਖਿਆ ਹੁੰਦਾ ਤਾਂ ਮੈਂ ਆਪਣੀ ਨਨਾਣ ਦੀਆਂ ਗੱਲਾਂ ਤੇ ਵਿਸ਼ਵਾਸ ਵੀ ਨਹੀਂ ਕਰਨਾ ਸੀ। ਪਰ ਅਸਲ ਵਿੱਚ ਮੈਂ ਖੁਦ ਇਹ ਸਭ ਆਪਣੀਆਂ ਅੱਖਾਂ ਨਾਲ ਦੇਖਿਆ ਸੀ। ਮੇਰੀ ਨਨਾਣ ਮੈਨੂੰ ਜੱਫੀ ਪਾ ਕੇ ਰੋਣ ਲੱਗੀ, ਭਾਬੀ ਮੈਨੂੰ ਇੱਥੋਂ ਭੇਜ ਦਿਓ, ਮੇਰੀ ਜਾਨ ਬਚਾ ਲਓ, ਨਹੀਂ ਤਾਂ ਮੇਰਾ ਭਰਾ ਮੈਨੂੰ ਮਾਰ ਦੇਵੇਗਾ। ਮੈਂ ਉਸ ਨੂੰ ਚੁੱਪ ਕਰਵਾਇਆ ਤੇ ਸੋਚਾਂ ਵਿੱਚ ਪੈ ਗਈ ਕਿ ਹੁਣ ਮੈਂ ਕੀ ਕਰਾਂ। ਕੁਝ ਦੇਰ ਬਾਅਦ ਅੰਕਿਤ ਮੇਰੇ ਕੋਲ ਆਇਆ ਤੇ ਕਹਿਣ ਲੱਗਾ, ਮੈਂ ਆਪਣੀ ਭੈਣ ਦਾ ਰਿਸ਼ਤਾ ਤੈਅ ਕਰ ਦਿੱਤਾ ਹੈ। ਕੱਲ੍ਹ ਮੈਂ ਉਸ ਨੂੰ ਮੁੰਡਾ ਦਿਖਾਉਣ ਗਿਆ ਸੀ। ਅਗਲੇ ਸੋਮਵਾਰ ਮੈਂ ਆਪਣੀ ਭੈਣ ਨੂੰ ਵਿਦਾ ਕਰ ਦੇਵਾਂਗਾ। ਇਹ ਸੁਣ ਕੇ ਮੈਂ ਦੰਗ ਰਹਿ ਗਈ। ਮੇਰੀ ਨਨਾਣ ਤਾਂ ਕੁਝ ਹੋਰ ਹੀ ਕਹਿ ਰਹੀ ਸੀ ਕਿ ਉਸ ਦਾ ਭਰਾ ਉਸ ਦਾ ਵਿਆਹ ਕਿਸੇ ਬੁੱਢੇ ਨਾਲ ਕਰਵਾ ਰਿਹਾ ਹੈ ਤੇ ਬਦਲੇ ਵਿੱਚ ਉਸ ਨੇ ਪੈਸੇ ਲੈਣੇ ਹਨ।
ਇਹ ਤਾਂ ਕਹਿ ਰਿਹਾ ਹੈ ਕਿ ਕਿਸੇ ਮੁੰਡੇ ਨਾਲ ਰਿਸ਼ਤਾ ਕੀਤਾ ਹੈ। ਇਹ ਸਭ ਕੀ ਹੈ? ਮੇਰਾ ਪਤੀ ਕਹਿਣ ਲੱਗਾ, ਮੈਂ ਬਸ ਆਪਣੀ ਭੈਣ ਦੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਹੋਣਾ ਚਾਹੁੰਦਾ ਹਾਂ। ਮੈਂ ਆਪਣੀ ਭੈਣ ਨੂੰ ਬਹੁਤ ਪਿਆਰ ਕਰਦਾ ਹਾਂ। ਮੰਮੀ ਡੈਡੀ ਤੋਂ ਬਾਅਦ ਅਸੀਂ ਭੈਣ ਤੇ ਭਰਾ ਦੋਵੇਂ ਇੱਕ ਦੂਜੇ ਦਾ ਸਹਾਰਾ ਹਾਂ। ਅੰਕਿਤ ਦੇ ਮੂੰਹੋਂ ਇਹ ਸਭ ਸੁਣ ਕੇ ਮੈਨੂੰ ਹੈਰਾਨੀ ਹੋ ਰਹੀ ਸੀ ਕਿ ਮੇਰਾ ਪਤੀ ਝੂਠ ਬੋਲ ਰਿਹਾ ਸੀ ਕਿ ਉਹ ਆਪਣੀ ਭੈਣ ਨੂੰ ਬਹੁਤ ਪਿਆਰ ਕਰਦਾ ਹੈ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਕੌਣ ਸੱਚਾ ਤੇ ਕੌਣ ਝੂਠ ਬੋਲ ਰਿਹਾ ਸੀ। ਅੰਕਿਤ ਨੇ ਮੈਨੂੰ ਉਸ ਮੁੰਡੇ ਦੀ ਫੋਟੋ ਵੀ ਦਿਖਾਈ ਸੀ। ਉਹ ਮੁੰਡਾ ਦੇਖਣ ਵਿੱਚ ਬਹੁਤ ਸੋਹਣਾ ਸੀ ਤੇ ਉਸ ਦੀ ਉਮਰ ਵੀ ਬਹੁਤੀ ਨਹੀਂ ਸੀ। ਉਹ ਚੌਵੀ ਪੱਚੀ ਸਾਲ ਦਾ ਸੀ। ਜਦੋਂ ਮੈਂ ਇਹੀ ਗੱਲਾਂ ਆਪਣੀ ਨਨਾਣ ਨੂੰ ਦੱਸੀ ਤਾਂ ਰੋਣ ਲੱਗ ਗਈ ਤੇ ਕਹਿਣ ਲੱਗੀ, ਭਰਾ ਝੂਠ ਬੋਲ ਰਿਹਾ ਹੈ। ਉਸਨੇ ਮੇਰਾ ਵਿਆਹ ਪੰਜਾਹ ਸਾਲ ਦੇ ਬੁੱਢੇ ਨਾਲ ਤੈਅ ਕੀਤਾ ਹੈ। ਬਦਲੇ ਵਿੱਚ ਉਹ ਬੁੱਢਾ ਭਰਾ ਨੂੰ ਬਹੁਤ ਸਾਰਾ ਪੈਸਾ ਦੇਵੇਗਾ। ਵਿਆਹ ਦੇ ਨਾਂ ਤੇ ਮੇਰਾ ਭਰਾ ਮੈਨੂੰ ਵੇਚ ਰਿਹਾ ਹੈ। ਮੈਂ ਕੀ ਕਰਾਂ? ਇਹ ਕਹਿ ਕੇ ਮੇਰੀ ਨਨਾਣ ਰੋਂਦੀ ਹੋਈ ਮੇਰੇ ਤੋਂ ਮਦਦ ਮੰਗਣ ਲੱਗੀ। ਮੈਨੂੰ ਤਾਂ ਆਪ ਸਮਝ ਨਹੀਂ ਆ ਰਹੀ ਸੀ ਕਿ ਮੈਂ ਕਿਸ ਤਰ੍ਹਾਂ ਮਦਦ ਕਰ ਸਕਦੀ ਹਾਂ। ਮੇਰੀ ਨਨਾਣ ਵਾਰ-ਵਾਰ ਕਹਿ ਰਹੀ ਸੀ ਕਿ ਭਾਬੀ, ਮੈਨੂੰ ਇਸ ਘਰ ਕਿਸੇ ਤਰ੍ਹਾਂ ਭਜਾ ਦੇਵੋ। ਮੈਂ ਆਪਣੀ ਨਨਾਣ ਨੂੰ ਕਿਹਾ, ਜੇ ਮੈਂ ਤੈਨੂੰ ਇੱਥੋਂ ਭਜਾ ਦੇਵਾਂ ਤਾਂ ਤੂੰ ਕਿੱਥੇ ਜਾਵੇਂਗੀ? ਉਸਨੇ ਕਿਹਾ, ਮੈਂ ਆਪਣੀ ਸਹੇਲੀ ਦੇ ਘਰ ਚਲੀ ਜਾਵਾਂਗੀ, ਉਹ ਵਕੀਲ ਹੈ, ਮੈਨੂੰ ਬਚਾ ਲਵੇਗੀ। ਮੇਰੇ ਕੋਲੋਂ ਫੋਨ ਵੀ ਨਹੀਂ ਹੈ, ਨਹੀਂ ਤਾਂ ਉਸ ਤੋਂ ਮਦਦ ਮੰਗ ਲੈਂਦੀ। ਮੈਂ ਉਸ ਨੂੰ ਆਪਣਾ ਫੋਨ ਦਿੱਤਾ ਤਾਂ ਜੋ ਉਹ ਆਪਣੀ ਸਹੇਲੀ ਦੇ ਨਾਲ ਗੱਲ ਕਰ ਸਕੇ। ਉਸਨੇ ਮੇਰੇ ਸਾਹਮਣੇ ਆਪਣੀ ਸਹੇਲੀ ਨਾਲ ਗੱਲ ਕੀਤੀ, ਪਰ ਉਸ ਨਾਲ ਬਹੁਤੀ ਗੱਲ ਨਹੀਂ ਕੀਤੀ। ਬਸ ਦੋ ਤਿੰਨ ਗੱਲਾਂ ਕੀਤੀਆਂ ਕਿ ਮੇਰੀ ਭਾਬੀ ਮੈਨੂੰ ਕਿਸੇ ਨਾ ਕਿਸੇ ਤਰੀਕੇ ਘਰੋਂ ਭਜਾ ਦੇਵੇਗੀ ਤੇ ਫਿਰ ਮੈਂ ਤੁਹਾਡੇ ਘਰ ਆ ਜਾਵਾਂਗੀ। ਉਸਨੇ ਆਪਣੀ ਸਹੇਲੀ ਨੂੰ ਕਿਹਾ ਕਿ ਤੂੰ ਮੇਰੀ ਮਦਦ ਜ਼ਰੂਰ ਕਰੀਂ, ਮੈਨੂੰ ਯਕੀਨ ਹੈ ਕਿ ਤੂੰ ਮੇਰਾ ਸਾਥ ਜ਼ਰੂਰ ਦੇਵੇਂਗੀ। ਉਸ ਦੇ ਬਹੁਤ ਮਿੰਨਤਾਂ ਕਰਨ ਤੋਂ ਬਾਅਦ ਮੈਂ ਆਪਣੀ ਨਨਾਣ ਦੀ ਮਦਦ ਕਰਨ ਲਈ ਰਾਜ਼ੀ ਹੋ ਗਈ, ਪਰ ਅੰਦਰੋਂ ਮੇਰਾ ਦਿਲ ਘਬਰਾ ਰਿਹਾ ਸੀ। ਫਿਰ ਇਹ ਫੈਸਲਾ ਹੋਇਆ ਕਿ ਮੈਂ ਅੰਕਿਤ ਨੂੰ ਦੁੱਧ ਵਿੱਚ ਮਿਲਾ ਕੇ ਨੀਂਦ ਦੀਆਂ ਗੋਲੀਆਂ ਦੇਵਾਂਗੀ। ਅੰਕਿਤ ਦੇ ਸੌਣ ਤੋਂ ਬਾਅਦ ਮੈਂ ਉਸ ਨੂੰ ਆਪਣੀ ਕਾਰ ਵਿੱਚ ਛੁਪਾ ਕੇ ਉਸ ਦੀ ਸਹੇਲੀ ਦੇ ਘਰ ਛੱਡ ਆਵਾਂਗੀ, ਕਿਉਂਕਿ ਡਰਾਈਵਰ ਨੂੰ ਵੀ ਅੰਕਿਤ ਨੇ ਰੋਕਿਆ ਹੋਇਆ ਸੀ। ਜਿਵੇਂ ਹੀ ਰਾਤ ਦੇ ਨੌਂ ਵਜੇ ਤਾਂ ਮੈਂ ਅੰਕਿਤ ਦੇ ਦੁੱਧ ਵਿੱਚ ਨੀਂਦ ਦੀਆਂ ਗੋਲੀਆਂ ਮਿਲਾ ਦਿੱਤੀਆਂ। ਸਾਡੇ ਕੋਲ ਇਹੀ ਮੌਕਾ ਸੀ। ਮੈਂ ਆਪਣੀ ਨਨਾਣ ਨੂੰ ਕਿਹਾ, ਤੂੰ ਜਾ ਕੇ ਕਾਰ ਦੀ ਪਿਛਲੀ ਸੀਟ ਤੇ ਲੁਕ ਜਾ। ਮੈਂ ਚੌਕੀਦਾਰ ਨੂੰ ਗੇਟ ਖੋਲ੍ਹਣ ਲਈ ਕਿਹਾ, ਮੇਰੀ ਮਾਂ ਦੀ ਤਬੀਅਤ ਠੀਕ ਨਹੀਂ ਹੈ, ਮੈਂ ਆਪਣੀ ਮਾਂ ਦੇ ਘਰ ਜਾਣਾ ਹੈ। ਕਾਰ ਘਰ ਤੋਂ ਬਾਹਰ ਕੱਢੀ ਤੇ ਕੁਝ ਸਮੇਂ ਵਿੱਚ ਹੀ ਅਸੀਂ ਇੱਕ ਘਰ ਦੇ ਸਾਹਮਣੇ ਆ ਗਈਆਂ। ਮੇਰੀ ਨਨਾਣ ਕਹਿਣ ਲੱਗੀ, ਭਾਬੀ ਤੁਸੀਂ ਘਰੇ ਚਲੇ ਜਾਓ, ਨਹੀਂ ਤਾਂ ਅਸੀਂ ਫਸ ਜਾਵਾਂਗੇ। ਪਰ ਮੈਂ ਉਸ ਨੂੰ ਪੂਰੀ ਤਰ੍ਹਾਂ ਸੁਰੱਖਿਆ ਨਾਲ ਘਰ ਦੇ ਅੰਦਰ ਛੱਡਣਾ ਚਾਹੁੰਦੀ ਸੀ ਤੇ ਉਸ ਦੀ ਸਹੇਲੀ ਨੂੰ ਕਹਿਣਾ ਚਾਹੁੰਦੀ ਸੀ ਕਿ ਮੇਰੀ ਨਨਾਣ ਦੀ ਦੇਖਭਾਲ ਕਰਨਾ। ਮੇਰਾ ਇਰਾਦਾ ਇਹ ਸੀ ਕਿ ਮੈਂ ਇੱਥੋਂ ਸਿੱਧੀ ਆਪਣੇ ਘਰ ਜਾਵਾਂਗੀ ਤੇ ਆਪਣੇ ਮਾਪਿਆਂ ਨੂੰ ਆਪਣੇ ਪਤੀ ਬਾਰੇ ਸਾਰੀ ਸੱਚਾਈ ਦੱਸਾਂਗੀ, ਜੋ ਆਪਣੀ ਭੈਣ ਦਾ ਨਹੀਂ ਮੇਰਾ ਕਿਵੇਂ ਹੋ ਸਕਦਾ ਹੈ।
ਇਹ ਸੋਚ ਕੇ ਮੈਂ ਕਾਰ ਤੋਂ ਹੇਠਾਂ ਉਤਰੀ ਸੀ ਕਿ ਇੱਕ ਮੁੰਡਾ ਦਰਵਾਜ਼ਾ ਖੋਲ੍ਹ ਕੇ ਬਾਹਰ ਆਇਆ ਤੇ ਮੈਂ ਉਸ ਮੁੰਡੇ ਨੂੰ ਦੇਖ ਕੇ ਪੂਰੀ ਤਰ੍ਹਾਂ ਹੈਰਾਨ ਰਹਿ ਗਈ। ਇਹ ਉਹੀ ਮੁੰਡਾ ਸੀ ਜਿਸ ਨੂੰ ਮੈਂ ਆਪਣੇ ਵਿਆਹ ਵਾਲੇ ਦਿਨ ਆਪਣੀ ਨਨਾਣ ਨਾਲ ਕਾਰ ਵਿੱਚ ਦੇਖਿਆ ਸੀ। ਜਦੋਂ ਮੈਂ ਅੰਕਿਤ ਨੂੰ ਆਪਣੀ ਨਨਾਣ ਨਾਲ ਇੰਨੀ ਸਖਤੀ ਕਰਦੇ ਦੇਖਿਆ ਤਾਂ ਮੇਰੇ ਦਿਮਾਗ ਤੋਂ ਇਹ ਗੱਲ ਨਿਕਲ ਗਈ ਸੀ ਕਿ ਸ਼ਾਇਦ ਉਸ ਦਿਨ ਮੇਰੀ ਨਨਾਣ ਕਾਰ ਵਿੱਚ ਹੋਵੇਗੀ। ਮੈਂ ਸੋਚਿਆ ਕਿ ਸ਼ਾਇਦ ਉਹ ਕੋਈ ਹੋਰ ਕੁੜੀ ਹੈ। ਮੇਰੀ ਨਨਾਣ ਨੂੰ ਇੰਨੀ ਆਜ਼ਾਦੀ ਕਿੱਥੇ ਸੀ ਕਿ ਉਹ ਇੱਕ ਮੁੰਡੇ ਨਾਲ ਕਾਰ ਵਿੱਚ ਇਕੱਲੀ ਘੁੰਮ ਸਕਦੀ ਸੀ। ਪਰ ਜਦੋਂ ਮੈਂ ਉਸ ਮੁੰਡੇ ਨੂੰ ਦੇਖਿਆ ਤਾਂ ਮੈਂ ਚੌਂਕ ਗਈ ਕਿ ਉਹ ਇੱਥੇ ਕੀ ਕਰ ਰਿਹਾ ਸੀ। ਮੇਰੀ ਨਨਾਣ ਨੇ ਮੈਨੂੰ ਕਿਹਾ, ਭਾਬੀ, ਇਹ ਮੇਰੀ ਸਹੇਲੀ ਦਾ ਭਰਾ ਹੈ, ਮੈਂ ਅੰਦਰ ਜਾ ਰਹੀ ਹਾਂ, ਤੁਸੀਂ ਘਰ ਜਾਓ। ਪਰ ਮੈਨੂੰ ਕੁਝ ਗਲਤ ਹੋਣ ਦਾ ਸ਼ੱਕ ਹੋ ਰਿਹਾ ਸੀ। ਮੈਂ ਤੁਰੰਤ ਫੈਸਲਾ ਕੀਤਾ ਕਿ ਆਪਣੀ ਨਨਾਣ ਨੂੰ ਕਿਹਾ, ਕਾਰ ਵਿੱਚ ਬੈਠੋ, ਅਸੀਂ ਘਰ ਵਾਪਸ ਜਾ ਰਹੇ ਹਾਂ। ਪਰ ਮੇਰੇ ਸਿਰ ਤੇ ਅਸਮਾਨ ਡਿੱਗ ਪਿਆ ਜਦੋਂ ਮੇਰੀ ਨਨਾਣ ਨੇ ਮੇਰਾ ਹੱਥ ਜ਼ੋਰ ਨਾਲ ਝਟਕ ਦਿੱਤਾ ਤੇ ਦੌੜ ਕੇ ਉਸ ਮੁੰਡੇ ਕੋਲ ਖੜ੍ਹੀ ਹੋ ਗਈ ਤੇ ਕਿਹਾ, ਮਾਫ਼ ਕਰਨਾ ਭਾਬੀ, ਪਰ ਹੁਣ ਮੈਂ ਵਾਪਸ ਨਹੀਂ ਜਾ ਸਕਦੀ। ਮੈਨੂੰ ਇਹ ਮੁੰਡਾ ਪਸੰਦ ਹੈ ਤੇ ਇਸ ਦੀ ਖਾਤਰ ਮੈਂ ਤੁਹਾਡੇ ਨਾਲ ਝੂਠ ਬੋਲਿਆ ਤੇ ਤੁਹਾਨੂੰ ਇੱਥੇ ਲਿਆਈ ਹਾਂ। ਹਜੇ ਸ਼ਾਇਦ ਮੇਰੀ ਨਨਾਣ ਕੁਝ ਹੋਰ ਬੋਲਦੀ, ਪਰ ਉਸ ਮੁੰਡੇ ਨੇ ਮੇਰੀ ਨਨਾਣ ਨੂੰ ਆਪਣੇ ਪਿੱਛੇ ਕੀਤਾ ਤੇ ਹੱਸ ਕੇ ਬੋਲਿਆ, ਮੈਨੂੰ ਤੇਰੀ ਭਾਬੀ ਪਸੰਦ ਆ ਗਈ ਹੈ, ਇੱਕ ਨਾਲ ਇੱਕ ਫਰੀ। ਮੈਂ ਉਸ ਮੁੰਡੇ ਦੀਆਂ ਗੱਲਾਂ ਸੁਣ ਕੇ ਡਰ ਗਈ। ਮੇਰੀ ਨਨਾਣ ਵੀ ਪੂਰੀ ਤਰ੍ਹਾਂ ਹੈਰਾਨ ਰਹਿ ਗਈ। ਉਹ ਮੁੰਡਾ ਸ਼ੈਤਾਨੀ ਹਾਸੇ ਨਾਲ ਬੋਲਿਆ, ਮੈਂ ਤੇਰੇ ਲਈ ਤਰਸ ਰਿਹਾ ਸੀ ਕਿ ਤੁਸੀਂ ਕਦੋਂ ਆ ਕੇ ਮੇਰੀ ਪਿਆਸ ਬੁਝਾਓਗੇ, ਪਰ ਹੁਣ ਦੇਖੋ, ਤੇਰੇ ਨਾਲ ਤੇਰੀ ਭਾਬੀ ਵੀ ਫਸ ਗਈ ਹੈ। ਮੈਂ ਆਪਣੀ ਨਨਾਣ ਦਾ ਹੱਥ ਫੜ ਕੇ ਉਸ ਨੂੰ ਕਾਰ ਵਿੱਚ ਬਿਠਾਉਣ ਲੱਗੀ ਤਾਂ ਫਿਰ ਉਸ ਮੁੰਡੇ ਨੇ ਮੇਰਾ ਹੱਥ ਫੜ ਲਿਆ ਤੇ ਮੈਨੂੰ ਘਰ ਦੇ ਅੰਦਰ ਖਿੱਚਣ ਲੱਗਾ। ਮੇਰੀ ਨਨਾਣ ਨੇ ਗੁੱਸੇ ਵਿੱਚ ਆ ਕੇ ਉਸ ਦੇ ਮੂੰਹ ਤੇ ਥੱਪੜ ਮਾਰਿਆ ਤੇ ਕਿਹਾ, ਧੋਖੇਬਾਜ਼, ਤੂੰ ਮੈਨੂੰ ਧੋਖਾ ਦਿੱਤਾ। ਜਿਵੇਂ ਹੀ ਮੇਰੀ ਨਨਾਣ ਨੇ ਥੱਪੜ ਮਾਰਿਆ, ਉਸ ਨੇ ਅੰਦਰੋਂ ਦੋ ਮੁੰਡੇ ਹੋਰ ਬੁਲਾ ਲਏ। ਮੈਨੂੰ ਉਹਨਾਂ ਦੇ ਇਰਾਦੇ ਠੀਕ ਨਹੀਂ ਲੱਗ ਰਹੇ ਸੀ। ਉਹ ਮੈਨੂੰ ਤੇ ਮੇਰੀ ਨਨਾਣ ਨੂੰ ਅੰਦਰ ਖਿੱਚ ਰਹੇ ਸੀ। ਉਸੇ ਸਮੇਂ ਪੁਲਿਸ ਦੇ ਸਾਇਰਨ ਵੱਜਣ ਲੱਗੇ। ਮੇਰੇ ਪਤੀ ਨੂੰ ਪੁਲਿਸ ਦੇ ਨਾਲ ਆਉਂਦਾ ਦੇਖ ਕੇ ਮੈਂ ਰੱਬ ਦਾ ਸ਼ੁਕਰ ਕੀਤਾ। ਪੁਲਿਸ ਨੇ ਤੁਰੰਤ ਉਹਨਾਂ ਮੁੰਡਿਆਂ ਨੂੰ ਫੜ ਲਿਆ ਤੇ ਲੈ ਗਈ। ਮੈਂ ਹੈਰਾਨ ਸੀ ਕਿ ਮੈਂ ਆਪਣੇ ਪਤੀ ਨੂੰ ਨੀਂਦ ਦੀਆਂ ਗੋਲੀਆਂ ਦਿੱਤੀਆਂ ਸਨ, ਫਿਰ ਉਹ ਇੱਥੇ ਕਿਵੇਂ ਆਇਆ? ਅੰਕਿਤ ਨੇ ਕਿਹਾ, ਮੇਰੀ ਭੈਣ ਇਸ ਮੁੰਡੇ ਨੂੰ ਕਈ ਮਹੀਨੇ ਪਹਿਲਾਂ ਮਿਲੀ ਸੀ ਤੇ ਇਹ ਉਸਦੇ ਪਿਆਰ ਵਿੱਚ ਫਸ ਗਈ ਸੀ। ਜਦੋਂ ਮੈਨੂੰ ਪਤਾ ਲੱਗਾ ਤਾਂ ਮੈਂ ਇਸ ਮੁੰਡੇ ਬਾਰੇ ਸਾਰੀ ਜਾਣਕਾਰੀ ਲੈਣੀ ਸ਼ੁਰੂ ਕਰ ਦਿੱਤੀ। ਜੇਕਰ ਇਹ ਮੁੰਡਾ ਠੀਕ ਹੁੰਦਾ ਤਾਂ ਮੈਂ ਖੁਸ਼ੀ ਨਾਲ ਇਸ ਦਾ ਵਿਆਹ ਕਰ ਦਿੰਦਾ, ਪਰ ਮੈਨੂੰ ਪਤਾ ਲੱਗਾ ਕਿ ਇਹ ਮੁੰਡਾ ਇੱਕ ਧੋਖੇਬਾਜ਼ ਹੈ। ਮੈਂ ਆਪਣੀ ਭੈਣ ਨੂੰ ਸੱਚਾਈ ਦੱਸੀ, ਪਰ ਇਸ ਨੂੰ ਯਕੀਨ ਨਹੀਂ ਆਇਆ ਤੇ ਮੇਰੇ ਉੱਤੇ ਹੀ ਸ਼ੱਕ ਕੀਤਾ ਤੇ ਘਰੋਂ ਭੱਜਣ ਦੀ ਯੋਜਨਾ ਬਣਾਉਣੀ ਸ਼ੁਰੂ ਕਰ ਦਿੱਤੀ। ਉਦੋਂ ਤੱਕ ਮੇਰੇ ਵਿਆਹ ਦਾ ਦਿਨ ਆ ਗਿਆ। ਇਸ ਲਈ ਮੈਂ ਇਸ ਤੇ ਸਖਤੀ ਕੀਤੀ ਤੇ ਇਸ ਨੂੰ ਬੰਨ੍ਹ ਕੇ ਸੌਣ ਲੱਗਾ, ਕਿਉਂਕਿ ਇਸ ਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀ ਤੇ ਮੈਂ ਇਹ ਨਹੀਂ ਚਾਹੁੰਦਾ ਸੀ ਕਿ ਇੱਕ ਅਵਾਰਾ ਮੁੰਡੇ ਦੇ ਹੱਥੋਂ ਇਸ ਦੀ ਜ਼ਿੰਦਗੀ ਬਰਬਾਦ ਹੋ ਜਾਵੇ।
ਮੈਂ ਆਪਣੀ ਭੈਣ ਨੂੰ ਬਹੁਤ ਪਿਆਰ ਕਰਦਾ ਹਾਂ। ਮੈਂ ਇਸ ਨੂੰ ਬਰਬਾਦ ਹੁੰਦਾ ਨਹੀਂ ਦੇਖ ਸਕਦਾ ਸੀ। ਜਦੋਂ ਇਸ ਨੇ ਤੈਨੂੰ ਕੱਲ੍ਹ ਝੂਠ ਬੋਲਿਆ ਤਾਂ ਮੈਂ ਸਾਰੀਆਂ ਗੱਲਾਂ ਸੁਣ ਲਈਆਂ ਸੀ ਤੇ ਫੈਸਲਾ ਕੀਤਾ, ਤੁਸੀਂ ਜੋ ਕਰਨਾ ਕਰ ਲਵੋ ਤਾਂ ਕਿ ਤੁਹਾਨੂੰ ਸਮਝ ਆ ਸਕੇ, ਕਿਉਂਕਿ ਬੰਦਾ ਉਦੋਂ ਤੱਕ ਨਹੀਂ ਰੁਕਦਾ ਜਦੋਂ ਤੱਕ ਉਸ ਨੂੰ ਠੋਕਰ ਨਹੀਂ ਲੱਗਦੀ। ਇਸ ਲਈ ਮੈਂ ਤੁਹਾਨੂੰ ਜਾਣ ਦਿੱਤਾ ਸੀ ਤੇ ਉਹ ਗੋਲੀਆਂ ਵਾਲਾ ਦੁੱਧ ਡੋਲ੍ਹ ਦਿੱਤਾ ਸੀ। ਮੈਨੂੰ ਯਕੀਨ ਸੀ ਕਿ ਇੱਥੇ ਅਜਿਹਾ ਕੁਝ ਜ਼ਰੂਰ ਹੋਵੇਗਾ, ਇਸ ਲਈ ਮੈਂ ਪੁਲਿਸ ਲੈ ਕੇ ਆਇਆ ਸੀ। ਇਹ ਸਭ ਸੁਣ ਕੇ ਮੈਂ ਸ਼ਰਮਿੰਦਾ ਹੋ ਗਈ। ਮੇਰੀ ਨਨਾਣ ਵੀ ਸਿਰ ਝੁਕਾ ਕੇ ਰੋ ਰਹੀ ਸੀ। ਉਸ ਨੇ ਹੱਥ ਜੋੜ ਕੇ ਆਪਣੇ ਭਰਾ ਤੇ ਮੇਰੇ ਤੋਂ ਮਾਫੀ ਮੰਗੀ। ਅਸੀਂ ਉਸ ਨੂੰ ਮਾਫ ਕਰ ਦਿੱਤਾ ਕਿਉਂਕਿ ਉਸ ਨੂੰ ਅਹਿਸਾਸ ਹੋ ਗਿਆ ਸੀ। ਇਹ ਗੱਲ ਬਹੁਤ ਸੀ। ਕੁਝ ਦਿਨਾਂ ਬਾਅਦ ਉਸ ਦਾ ਵਿਆਹ ਕਰ ਦਿੱਤਾ। ਅੱਜ ਉਹ ਆਪਣੇ ਘਰ ਬਹੁਤ ਖੁਸ਼ ਹੈ। ਮੇਰਾ ਪਤੀ ਇੱਕ ਚੰਗਾ ਭਰਾ ਹੋਣ ਦੇ ਨਾਲ ਚੰਗਾ ਵਿਅਕਤੀ ਵੀ ਹੈ। ਮੈਂ ਬਹੁਤ ਖੁਸ਼ ਸੀ ਕਿ ਮੈਨੂੰ ਅੰਕਿਤ ਵਰਗਾ ਪਤੀ ਮਿਲਿਆ। ਦੋਸਤੋ, ਕਹਾਣੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਰਨਾ ਤੇ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ।